ਪੁੱਤ ਨੂੰਹ ਤੇ ਨਾਲ ਬੱਚੇ ਤੇ ਪਰਿਵਾਰ ਨੂੰ ਪੈ ਜਾਂਦੀਆਂ ਹਨ ਭਾਜੜਾਂ। ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਬੇਟਾ ਬਿਨਾਂ ਦੱਸੇ ਘਰ ਦੇ ਵਿੱਚ ਆ ਚੁੱਕਿਆ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਉਹ ਖੁਸ਼ੀ ਦੇ ਵਿੱਚ ਬੇਹੱਦ ਸੋਹਣਾ ਆਪਣੇ ਪੁੱਤ ਦਾ ਸਵਾਗਤ ਕਰਦੇ ਹਨ ਤੇ ਆਪਣੇ ਪੁੱਤ ਨੂੰ ਗਲਵੱਕੜੀ ਪਾ ਲੈਂਦੇ ਹਨ। ਬੇਸ਼ੱਕ ਦੋਸਤੋ, ਇਹ ਬੱਚੇ ਚੰਗੇ ਭਵਿੱਖ ਦੇ ਲਈ ਵਿਦੇਸ਼ ਦੇ ਵਿੱਚ ਗਏ ਸੀ ਪਰਿਵਾਰਕ ਮੈਂਬਰਾਂ ਨੂੰ ਛੱਡ ਕੇ, ਪਰ ਜਦੋਂ ਪਰਿਵਾਰ ਇਹਨਾਂ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਿਹਾ ਹੁੰਦਾ, ਪਰ ਜਦੋਂ ਇਹਨਾਂ ਨੂੰ ਅਚਾਨਕ ਮਿਲ ਜਾਂਦੇ ਹਨ ਤਾਂ ਫਿਰ ਪਰਿਵਾਰ ਨੂੰ ਬੇਹੱਦ ਖੁਸ਼ੀ ਮਿਲਦੀ ਹੈ। ਜਿੱਥੇ ਕਿ ਦੋਸਤੋ, ਥੋੜ੍ਹੀ ਜਿਹੀ ਪਰਿਵਾਰ ਵਾਲਿਆਂ ਨੂੰ ਵੀ ਭਿਣਕ ਹੁੰਦੀ ਹੈ ਕਿ ਉਹਨਾਂ ਦਾ ਬੇਟਾ ਸ਼ਾਇਦ ਆ ਜਾਵੇਗਾ, ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਵੀ ਆਪਣੇ ਬੱਚੇ ਦੇ ਆਉਣ ਦੇ ਸਵਾਗਤ ਦੇ ਲਈ ਬੇਹੱਦ ਤਿਆਰੀ ਕੀਤੀ ਜਾਂਦੀ ਹੈ। ਜਿੱਥੇ ਕਿ ਦੋਸਤੋ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਤੇ ਬੱਚੇ ਗੇਟਾਂ ਦੇ ਵਿੱਚ ਆ ਗਏ ਹਨ, ਤਾਂ ਫਿਰ ਸਾਰਾ ਪਰਿਵਾਰ ਬੂਹੇ ਦੇ ਵੱਲ ਭੱਜਦਾ ਤੇ ਦਾਦਾ ਵੀ ਆਪਣੇ ਪੋਤੇ ਨੂੰ ਗਲਵੱਕੜੀ ਪਾ ਕੇ ਬੇਹੱਦ ਖੁਸ਼ ਹੋ ਜਾਂਦਾ ਹੈ। ਜਿੱਥੇ ਕਿ ਦੋਸਤੋ, ਪੁੱਤਾਂ ਦੇ ਨਾਲ ਹੀ ਘਰ ਵਸਦੇ ਰਹਿੰਦੇ ਹਨ। ਜਿੱਥੇ ਕਿ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਕਿੰਨਾ ਚਾਅ ਚੜ੍ਹਿਆ ਆਪਣੇ ਪੁੱਤ ਦੇ ਆਉਣ ਦੇ ਨਾਲ। ਜਿੱਥੇ ਕਿ ਦੋਸਤੋ, ਵਿਦੇਸ਼ਾਂ ਦੇ ਵਿੱਚ ਵਸਦੇ ਮਾਵਾਂ ਦੇ ਪੁੱਤ ਬੇਸਬਰੀ ਨਾਲ ਮਾਵਾਂ ਉਡੀਕ ਕਰਦੀਆਂ ਹਨ। ਤੁਸੀਂ।